ਸੋ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮ ਲਾਂਚ ਹੋਈ ਆ, ਜਿਹਦਾ ਨਾਮ ਹੈ jaat. ਉਹਦੇ ਵਿੱਚ randeephooda ਨਾਮ ਦਾ ਐਕਟਰ ਚਰਚ ਦੇ ਵਿੱਚ ਖਲੋ ਕੇ, ਜਿੱਥੇ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦਾ ਸਰੂਪ ਆ, ਸੇਮ ਉਸ ਪੋਜੀਸ਼ਨ 'ਚ ਖੜਾ ਹੋ ਕੇ ਔਰ ਸਾਡੇ ਆਮੀਨ ਸ਼ਬਦ ਦੀ ਬੇਅਦਬੀ ਕਰ ਰਿਹਾ ਔਰ ਉਹ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਯਿਸੂ ਜਿਹੜਾ ਵਾ ਉਹ ਸੁੱਤਾ ਵਾ, ਉਹਨੇ ਮੈਨੂੰ ਭੇਜਿਆ, ਔਰ ਸਾਰਿਆਂ ਨੂੰ ਗੋਲੀਆਂ ਦੇ ਨਾਲ ਭੁੰਨ ਰਿਹਾ। ਔਰ ਇਹ ਚੀਜ਼ ਇਹ ਦਰਸਾ ਰਹੇ ਨੇ ਵੀ ਜਿਹੜੇ ਮਸੀਹ ਵਿਰੋਧੀ ਲੋਕ ਨੇ ਉਹ ਇੱਦਾਂ ਹੀ ਚਰਚਾਂ ਦੇ ਵਿੱਚ ਅਟੈਕ ਕਰਨਗੇ, ਜਿਹਨੂੰ ਦੇਖ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਤੇ ਰੋਸ਼ ਆ। ਔਰ ਅੱਜ ਪੂਰਾ ਮਸੀਹ ਭਾਈਚਾਰਾ ਇਕੱਠਾ ਹੋ ਕੇ ਸੀਪੀ ਆਫਿਸ ਆਇਆ ਸੀ, ਜਿੱਥੇ ਸਾਨੂੰ ਜੁਆਇੰਟ ਸੀਪੀ ਮਿਲੇ ਨੇ ਔਰ ਸੀਪੀ ਸਾਹਿਬ ਨਾਲ ਵੀ ਗੱਲ ਹੋਈ ਮੈਡਮ ਦੇ ਨਾਲ, ਔਰ ਉਹਨਾਂ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਵੀ ਇਹਨਾਂ ਲੋਕਾਂ ਦੇ ਇਸ ਹਰਕਤ ਦੇ ਨਾਲ ਜਿਹੜੇ ਮਸੀਹ ਭਾਈਚਾਰੇ ਦੇ ਹਿਰਦੇ ਵਰੂੰਧਰੇ ਗਏ ਨੇ ਔਰ ਇਹਨਾਂ ਤੇ ਪਰਚਾ ਦਰਜ ਕਰਕੇ ਔਰ ਉਸ ਫਿਲਮ ਨੂੰ ਬੰਦ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕਰਕੇ ਔਰ ਜਿਹੜੇ ਮਸੀਹ ਭਾਈਚਾਰੇ ਦੇ ਹਿਰਦੇ ਵਰੂੰਧਰੇ ਗਏ ਇਹਨਾਂ ਦੇ ਮਲਮ ਪੱਟੀ ਦਾ ਕੰਮ ਕੀਤਾ ਜਾਵੇ। ਸੋ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ, ਕਿਉਂਕਿ ਸਾਡਾ ਪਹਿਲਾ ਪ੍ਰੋਗਰਾਮ ਹੈਗਾ ਸੀ ਵੀ ਸਾਰੇ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਉਸ ਫਿਲਮ ਨੂੰ ਬੰਦ ਕਰਾਉਣਾ, ਔਰ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਉਸ ਫਿਲਮ ਦਾ ਕੋਈ ਵੀ ਸ਼ੋਅ ਜਿਹੜਾ ਨਹੀਂ ਚੱਲੇਗਾ ਔਰ ਉਸ ਫਿਲਮ ਦੇ ਪੂਰੇ ਟੀਮ ਦੇ ਉੱਪਰ, ਡਾਇਰੈਕਟਰ ਦੇ ਉੱਪਰ, ਪ੍ਰੋਡਿਊਸਰ ਦੇ ਉੱਪਰ, ਐਕਟਰ ਦੇ ਉੱਪਰ ਪਰਚਾ ਦਰਜ ਕੀਤਾ ਜਾਏਗਾ ਔਰ ਸਾਨੂੰ ਇਨਸਾਫ ਦਿੱਤਾ ਜਾਏਗਾ। ਅਸੀਂ 2 ਦਿਨ ਦਾ ਟਾਈਮ ਪ੍ਰਸ਼ਾਸਨ ਨੂੰ ਦਿੱਤਾ। ਅਗਰ 2 ਦਿਨ ਦੇ ਵਿੱਚ ਵਿੱਚ ਪਰਚਾ ਦਰਜ ਕਰਕੇ, ਫਿਲਮ ਬੰਦ ਕਰਕੇ ਔਰ ਪੂਰੀ ਉਹ ਫਿਲਮ ਦੀ ਟੀਮ ਨੂੰ ਇੱਥੇ ਬੁਲਾਇਆ ਜਾਂਦਾ ਵਾ, ਉਹਨੂੰ ਅਰੈਸਟ ਕੀਤਾ ਜਾਂਦਾ, ਤੇ ਮਸੀਹ ਭਾਈਚਾਰਾ ਕੋਈ ਵੀ ਵਿਰੋਧ ਪ੍ਰਦਰਸ਼ਨ ਨਹੀਂ ਕਰੇਗਾ। ਅਗਰ 2 ਦਿਨ ਦੇ ਵਿੱਚ ਵਿੱਚ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਅਸੀਂ ਆਪਣੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਸਲਾਹ ਕਰਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ।